ਹੈਲੋ ਜੀ, welcome to my channel. Hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਮੈਂ ਤੁਹਾਡੇ ਲਈ ਮੋਰੀ ਡਿਜ਼ਾਈਨ ਲਈ ਸਲਵਾਰ ਦੀ, ਹੈਵੀ ਵਰਕ ਮੋਰੀ ਡਿਜ਼ਾਈਨ। ਆਪਾਂ ਕਿਸ ਤਰ੍ਹਾਂ ਵਰਕ ਵਾਲੀ ਪੌਂਚੇ ਬਣਾ ਸਕਦੇ ਹਾਂ। ਦੇਖੋ, ਅਸੀਂ ਪੂਰੀ ਸਲਵਾਰ ਬਣਾ ਕੇ ਉਸ ਤੋਂ ਬਾਅਦ ਸਿਲਾਈ ਲਾ ਲੈਣੀ ਹੈ ਨੀਚੇ, ਤੇ ਪੌਂਚਾ ਤਾਂ ਤੁਹਾਨੂੰ ਪਤਾ ਹੀ ਹੈ ਬੁਕਰਮ ਨਾਲ ਕਿਵੇਂ ਜੋੜਨਾ। ਆਪਾਂ ਇਸ ਤਰ੍ਹਾਂ ਸਿਲਾਈ ਲਾ ਲਾਂਗੇ ਨਾਲ ਨਾਲ, ਬਿਲਕੁਲ ਸਫਾਈ ਨਾਲ। ਸਪੇਸ ਇੱਕੋ ਜਿਹਾ ਹੋਣਾ ਚਾਹੀਦਾ ਸਾਰੇ ਕਿਤੇ, ਘੱਟ ਵੱਧ ਹੋਏਗਾ ਤਾਂ ਉੱਪਰਲੇ ਪਾਸੇ ਫਿਨਿਸ਼ਿੰਗ ਨਹੀਂ ਆਏਗੀ ਆਪਣੀ। ਸੋ ਆਹ ਦੇਖੋ, ਮੈਂ ਪੂਰੀ ਸਿਲਾਈ ਲਾ ਲਈ ਹੈ। ਇੰਨੀ ਫਿਨਿਸ਼ਿੰਗ ਨਾਲ ਲਾਉਣੀ ਹੈ ਤੁਸੀਂ ਵੀ। ਦੂਜੇ ਤੇ ਵੀ ਆਪਾਂ ਇਸੇ ਤਰ੍ਹਾਂ ਲਾ ਲਾਂਗੇ। ਨੀਚੇ ਪਹਿਲਾਂ ਸਿਲਾਈ, ਕੱਚੀ ਸਿਲਾਈ ਲਾ ਕੇ ਫਿਰ ਉੱਤੇ ਪੌਂਚਾ ਸਿਲਾਈ ਕਰਾਂਗੇ ਤਾਂ ਜੋ ਹਿੱਲੇ ਨਾ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਫਾਈ ਨਾਲ ਲਾਉਣੀ ਹੈ ਆਪਾਂ, ਫਿਨਿਸ਼ਿੰਗ ਨਾਲ ਕੰਮ ਕਰਨਾ। ਦੇਖੋ ਜੀ, ਆਹ ਦੇਖੋ, ਦੇਖ ਸਕਦੇ ਹੋ ਤੁਸੀਂ ਇਹਨੂੰ। ਫਿਰ ਇਸ ਤਰ੍ਹਾਂ ਆਪਾਂ ਨੀਚੇ ਨੂੰ ਫੋਲਡ ਕਰ ਦੇਣਾ ਹੈ ਬੁਕਰਮ ਨੂੰ, ਤੇ ਇਹਦੇ ਕਿਨਾਰੇ ਤੇ ਆਪਾਂ ਸਿਲਾਈ ਲਾ ਦੇਣੀ ਬਹੁਤ ਸਫਾਈ ਨਾਲ। ਇਹਦੇ ਨਾਲ ਪਿੱਛੇ ਵੀ ਪੂਰੀ ਸਫਾਈ ਆਉਂਦੀ ਹੈ ਤੇ ਉੱਪਰਲੇ ਪਾਸੇ ਵੀ ਬਹੁਤ ਜ਼ਿਆਦਾ ਸਫਾਈ ਦਿਖਦੀ ਹੈ। ਆਹ ਦੇਖੋ, ਤੇ ਤੁਸੀਂ ਜਿਹੜੀ ਸਿਲਾਈ ਆ ਉਹ ਪੈਰ ਦਾ ਮਾਰਜਨ ਰੱਖ ਕੇ ਲਾਉਣੀ ਹੈ, ਤਾਂ ਜੋ ਤੁਹਾਡੀ ਜੋ ਕਢਾਈ ਦੇ ਮਿਰਰ ਆ ਜਾਂ ਜੋ ਕੁਛ ਵੀ ਸਿੱਪੀਆਂ ਵਗੈਰਾ ਲੱਗੀਆਂ ਨੇ ਉਹ ਟੁੱਟਣ ਨਾ, ਕਿਉਂਕਿ ਜੇ ਕਢਾਈ ਦੀ ਆਹ ਟੁੱਟ ਗਏ ਮੋਤੀ ਵਗੈਰਾ ਤਾਂ ਫਿਰ ਸੋਹਣੀ ਨਹੀਂ ਲੱਗਣੀ ਕਢਾਈ। ਸੋ ਤੁਸੀਂ ਵੀ ਇਸੇ ਤਰ੍ਹਾਂ ਇੰਨਾ ਕੁ ਮਾਰਜਨ ਛੱਡਣਾ ਹੈ ਵੀ ਹਾਂ ਜਿਹਦੇ ਨਾਲ ਕਢਾਈ ਨਾ ਟੁੱਟ ਸਕੇ, ਤੇ ਫਿਨਿਸ਼ਿੰਗ ਨਾਲ ਸਿਲਾਈ ਪੂਰੀ ਲਾ ਦੇਣੀ ਹੈ। ਦੇਖੋ ਜੀ, ਆਹ ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਸਫਾਈ ਨਾਲ ਲੱਗੀ ਹੈ, ਪਤਾ ਹੀ ਨਹੀਂ ਲੱਗਦਾ ਕੁਛ ਵੀ ਵੀ ਆਪਾਂ ਕੁਛ ਲਾਇਆ ਵਾ ਨੀਚੇ। ਬਸ ਹੁਣ ਆਪਾਂ ਦੂਜੇ ਪਾਸੇ ਤਰਪਾਈ ਕਰ ਦੇਣੀ ਹੈ। ਬਹੁਤ ਤਰਪਾਈ ਵੀ ਬਰੀਕ ਬਰੀਕ ਸਫਾਈ ਨਾਲ ਕਰਨੀ ਹੈ ਤਾਂ ਕਿ ਪਤਾ ਨਾ ਲੱਗੇ ਇੰਨਾ ਵੀ ਤਰਪਾਈ ਕੀਤੀ ਹੈ ਨੀਚੇ। ਆਹ ਦੇਖ ਸਕਦੇ ਹੋ ਤੁਸੀਂ, ਦੂਜੇ ਪਾਸੇ ਵੀ ਮੈਂ ਇਸੇ ਤਰ੍ਹਾਂ ਲਾ ਦੂੰਗੀ। ਬਿਲਕੁਲ ਸਫਾਈ ਨਾਲ ਫਿਨਿਸ਼ਿੰਗ ਨਾਲ ਆਪਾਂ ਕਰਨਾ। ਤੇ ਤੁਹਾਨੂੰ ਮੇਰੀ ਵੀਡੀਓਜ਼ ਕਿਸ ਤਰ੍ਹਾਂ ਲੱਗਦੀਆਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਹੋਰ ਕਿਸ ਤਰ੍ਹਾਂ ਦੀ ਤੁਸੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਮੈਨੂੰ ਉਹ ਵੀ ਦੱਸਣਾ ਜੀ ਕਮੈਂਟ ਕਰਕੇ। ਮੈਂ ਤੁਹਾਡੀ ਜੋ ਵੀਡੀਓ ਲਿਆਉਣ ਦੀ ਕੋਸ਼ਿਸ਼ ਕਰੂੰਗੀ ਜੀ। ਤੇ ਆਹ ਦੇਖੋ, ਆਪਾਂ ਦੂਜਾ ਪੋਚਾ ਵੀ ਕੰਪਲੀਟ ਕਰ ਲਿਆ ਸਿਲਾਈ ਲਾ ਕੇ। ਆਹ ਦੇਖ ਸਕਦੇ ਹੋ ਤੁਸੀਂ ਪਿਛਲੇ ਪਾਸੇ ਹੁਣ ਜਿਹੜਾ ਇਹ ਜਗ੍ਹਾ ਇੱਥੇ ਆਪਾਂ ਤਰਪਾਈ ਕਰਨੀ ਹੈ।
ਆਹ ਦੇਖੋ, ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਤਰਪਾਈ ਕਰਨੀ ਹੈ ਇੰਨੀ ਬਰੀਕ। ਜੇ ਆਪਾਂ ਜ਼ਿਆਦਾ ਵੱਡੀ ਤਰਪਾਈ ਕਰਾਂਗੇ ਤਾਂ ਤਰਪਾਈ ਟੁੱਟ ਸਕਦੀ ਹੈ ਵਾਸ਼ ਵਗੈਰਾ ਕਰਦੇ ਸਮੇਂ। ਇਸ ਕਰਕੇ ਆਪਾਂ ਨੂੰ ਬਰੀਕ ਬਰੀਕ ਇੱਕੋ ਜਿਹੀ ਤਰਪਾਈ ਕਰਨੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਅਤੇ ਬਹੁਤ ਫਿਨਿਸ਼ਿੰਗ ਨਾਲ ਕਰਨੀ ਹੈ, ਵਲ ਵਗੈਰਾ ਕੁਛ ਨਹੀਂ ਪੈਣਾ ਚਾਹੀਦਾ ਤਰਪਾਈ ਕਰਦੇ ਸਮੇਂ ਵੀ। ਆਹ ਦੇਖੋ, ਬਿਲਕੁਲ ਨੇੜਿਓਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ। ਆਹ ਦੇਖੋ ਜੀ, ਮੈਂ ਤਰਪਾਈ ਕੰਪਲੀਟ ਕਰ ਲਈ ਹੈ ਅਤੇ ਉਸ ਤੋਂ ਬਾਅਦ ਅਗਲੀ ਲੁੱਕ ਦੇਖੋ ਤੁਸੀਂ, ਕਿੰਨੀ ਜ਼ਿਆਦਾ ਫਿਨਿਸ਼ਿੰਗ ਨਾਲ ਲੱਗਾ ਹੈ, ਕਿਤੇ ਵੀ ਵਲ ਵਗੈਰਾ ਕੁਛ ਨਹੀਂ ਹੈ ਅਤੇ ਪਿੱਛੇ ਵੀ ਬਹੁਤ ਫਿਨਿਸ਼ਿੰਗ ਹੈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਮੈਂ ਦੋਵੇਂ ਪੌਂਚੇ ਰੈਡੀ ਕਰ ਲਏ ਆ। ਜੇ ਤੁਹਾਨੂੰ ਕੁਛ ਸਮਝ ਨਹੀਂ ਆਉਂਦਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਮੈਂ ਤੁਹਾਡੇ ਲਈ ਹੋਰ ਵੀਡੀਓ ਅਪਲੋਡ ਕਰ ਦੂੰਗੀ। ਬਸ ਉਸ ਤੋਂ ਬਾਅਦ ਆਪਾਂ ਆਸਣ ਵਾਲੀ ਸਿਲਾਈ ਲਾ ਦੇਣੀ ਹੈ ਸਿੱਧੀ ਸਿੱਧੀ, ਦੇਖ ਸਕਦੇ ਹੋ ਤੁਸੀਂ। ਇਹ ਵੀ ਆਪਾਂ ਨੂੰ ਧਿਆਨ ਰੱਖਣਾ ਹੈ ਕਿ ਇਹਦਾ ਲਾਈਨਿੰਗ ਵਾਲਾ ਕੱਪੜਾ ਅਤੇ ਬਾਹਰਲਾ ਕੱਪੜਾ ਬਿਲਕੁਲ ਬਰਾਬਰ ਹੋਣਾ ਚਾਹੀਦਾ ਹੈ, ਅੰਦਰਲੇ ਪਾਸਿਓਂ ਘੱਟ ਵੱਧ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਸਫਾਈ ਨਹੀਂ ਆਉਂਦੀ। ਅਤੇ ਜਿਹੜਾ ਐਕਸਟਰਾ ਹੁੰਦਾ ਉਹ ਆਪਾਂ ਕੱਟ ਕਰ ਸਕਦੇ ਹਾਂ। ਆਹ ਦੇਖੋ ਫਾਈਨਲ ਲੁੱਕ ਸਲਵਾਰ ਦੀ। ਸੋ ਇਹ ਸਟ੍ਰੇਟ ਸਲਵਾਰ ਸੀਗੀ, ਸਟ੍ਰੇਟ ਸਲਵਾਰ ਨਹੀਂ ਸੋਰੀ, ਇਹ ਪੌਂਚਿਆਂ ਵਾਲੀ ਸਲਵਾਰ ਸੀਗੀ ਅਤੇ ਇਹਦੇ ਪੂਰਾ ਵਰਕ ਸੀ ਉੱਤੇ ਤੱਕ, ਦੇਖ ਸਕਦੇ ਹੋ ਤੁਸੀਂ। ਇਹ ਦੋ ਇੱਕੋ ਜਿਹੀਆਂ ਸਲਵਾਰਾਂ ਮੈਂ ਬਣਾਈਆਂ ਸੀਗੀਆਂ, ਸਟਿਚ ਕੀਤੀਆਂ ਸੀਗੀਆਂ। ਸੋ ਆਹ ਦੇਖੋ ਕਿੰਨੀ ਸੋਹਣੀ ਲੁੱਕ ਆਉਂਦੀ ਹੈ, ਇਸ ਤਰ੍ਹਾਂ ਬਿਲਕੁਲ ਫਿਨਿਸ਼ਿੰਗ ਨਾਲ ਪੌਂਚਾ ਜੁੜਦਾ ਹੈ ਅਤੇ ਆਪਾਂ ਲਾ ਸਕਦੇ ਹਾਂ। ਸੋ ਜੇ ਤੁਹਾਨੂੰ ਨਹੀਂ ਸਮਝ ਆਈ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ, ਮੈਂ ਹੋਰ ਵੀਡੀਓਜ਼ ਲਿਆਉਣ ਦੀ ਕੋਸ਼ਿਸ਼ ਕਰੂੰਗੀ ਤੁਹਾਡੇ ਲਈ ਜੀ। ਸੋ ਅੱਜ ਦੀ ਵੀਡੀਓ ਇੰਨੀ ਕੁ। ਜੇ ਤੁਹਾਨੂੰ ਪਸੰਦ ਆਈ ਤਾਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਬੈਲ ਆਈਕਨ ਦਬਾਇਓ। Bye bye.